ਇਹ ਜਾਣ ਬੁੱਝ ਕੇ ਸ਼ਰਾਰਤੀ ਬਿਰਤੀ ਦੇ ਨਾਲ ਜੋੜ ਮੇਲੇ ਤੋਂ ਬਿਲਕੁਲ ਥੋੜੇ ਦਿਨ ਪਹਿਲਾਂ ਸਰਗਰਮ ਹੁੰਦੇ ਆ। ਸੱਤ ਅੱਠ ਅਫਵਾਹਾਂ ਜਿਹੜੀ ਗਲਤ ਜਾਣਕਾਰੀ ਦੇ ਰੂਪ 'ਚ ਸਾਰਿਆਂ ਦੇ ਕੰਨਾਂ 'ਚ ਪਾਈਆਂ ਜਾ ਰਹੀਆਂ। ਲਿਖਤੀ ਉਹ ਦੁਕਾਨਦਾਰਾਂ ਦੇ ਖੁਦ ਇਹਦੇ ਤੇ ਦਸਤਖਤ ਵੀ ਕੀਤੇ ਹੋਏ। ਬਿਲਕੁਲ ਇਹ ਝੂਠੀ ਬੇਬੁਨਿਆਦੀ ਗੱਲ ਫੈਲਾਈ ਜਾਂਦੀ ਕਿ ਅੰਦਰ ਫਲਾਣੀ ਚੀਜ਼ ਵਿਕੀ ਸੀ ਜਾਂ ਜੋ ਵਿਕੀਆਂ ਉਹਦੇ 'ਚ ਫਿਰ ਨੁਕਸ ਵੀ ਉਹ ਫਲਾਣੀ ਵਿਕ ਰਹੀ। ਜੋ ਕੌਂਸਲ ਦਾ ਮਤਾ ਉਹ ਵੀ ਮੇਰੇ ਹੱਥ 'ਚ ਹੈ, ਅਕਾਲ ਕਾਲਜ ਕੌਂਸਲ ਵੱਲੋਂ ਜਿਹੜਾ ਮਤਾ ਪਾਇਆ ਗਿਆ ਸੀ ਇਹ ਸਾਰੇ ਜੋੜ ਮੇਲੇ ਦੇ ਸੁਧਾਰ ਬਾਬਤ। ਜਿਹੜੀ ਖੇਤੀਬਾੜੀ ਵਾਲੀ ਗੱਲ ਆ, ਜਿਹੜਾ ਮੈਂ ਹੁਣ ਵੀ ਮਤਾ ਪੜ੍ਹਿਆ ਕੌਂਸਲ ਦਾ, ਉਹਦੇ ਬਾਰੇ ਵੀ ਇਹ ਬਹੁਤ ਵੱਡੇ ਪੱਧਰ ਤੇ ਗੁੰਮਰਾਹ ਕੀਤਾ ਜਾ ਰਿਹਾ ਹੈ। ਉਹ ਆਪਦੀ ਨਿੱਜੀ ਜ਼ਮੀਨ ਦਾ ਹਵਾਲਾ ਦੇ ਕੇ ਉਹ ਤੋੜੇ ਨਹੀਂ ਜਾ ਸਕਦੇ। ਸਾਰੀਆਂ ਹੀ ਦੁਕਾਨਾਂ ਬੰਦ ਕਰਾ ਦਿਓ, ਇਹ ਵੀ ਇੱਕ ਜਿੱਦ ਚੋਂ ਕਹੀ ਜਾਂਦੀ ਗੱਲ। ਗੁਰਮਤਿ ਦੇ ਉਲਟ ਭਾਵੇਂ ਹਜ਼ਾਰਾਂ ਪਿੰਡ ਕੋਈ ਕਿਸ ਤਰ੍ਹਾਂ ਦੇ ਮਤੇ ਪਾ ਲੈਣ, ਉਹਦੇ ਕੋਈ ਮਾਇਨੇ ਨਹੀਂ ਹੈ। ਉੱਥੇ ਕਦੇ ਗੁਰਦੁਆਰੇ ਦੇ ਵਪਾਰ ਦੀ ਅਰਦਾਸ ਨਹੀਂ ਹੁੰਦੀ ਕਿ ਗੁਰਦੁਆਰੇ ਦੇ ਵਪਾਰ 'ਚ ਵਾਧਾ ਹੋਏ, ਕਿਉਂਕਿ ਗੁਰਦੁਆਰੇ ਵਪਾਰਾਂ ਲਈ ਨਹੀਂ ਬਣੇ। ਹੁਣ ਸਾਨੂੰ ਇਹ ਢਿੱਲਾਂ ਵਾਲੇ ਮਸਲੇ 'ਚ ਨਹੀਂ ਭੁੱਲਣਾ ਚਾਹੀਦਾ ਕਿ ਢਿੱਲਾਂ ਕਰਕੇ ਹੀ ਇਹ ਸਾਰਾ ਮਾਹੌਲ ਇੱਥੇ ਤੱਕ ਆਇਆ ਸੀ, ਜਿਹੜਾ ਸੰਗਤ ਨੇ ਹੁਣ ਉਹਨੂੰ ਬੰਨ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਤੂਆਣਾ ਸਾਹਿਬ ਸਾਲਾਨਾ ਜੋੜ ਮੇਲੇ ਦੇ ਸੰਬੰਧੀ ਬਹੁਤ ਜ਼ਰੂਰੀ ਕੁਝ ਵਿਚਾਰਾਂ ਆਪ ਸਭ ਨਾਲ ਸਾਂਝੀਆਂ ਕਰਨੀਆਂ ਕਿ ਪਿਛਲੇ ਦਿਨਾਂ ਤੋਂ ਲੈ ਕੇ ਕੁਝ ਅਫਵਾਹਾਂ ਪਿੰਡ ਪਿੰਡਾਂ ਦੀਆਂ ਸੰਗਤਾਂ ਦੇ ਵਿੱਚ ਫੈਲਾਈਆਂ ਜਾ ਰਹੀਆਂ, ਜਿਨ੍ਹਾਂ ਦੇ ਅਸਲ ਤੱਥ ਸੰਗਤ ਦੇ ਸਾਹਮਣੇ ਲਿਆਣੇ ਬਹੁਤ ਜ਼ਰੂਰੀ ਹੈ। ਉੱਦਾਂ ਬਹੁਤੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਜਾਣੂ ਹੈ ਤੋਂ, ਬਟ ਫਿਰ ਵੀ ਕੁਝ ਸ਼ਖਸ ਐਸੇ ਹਨ ਜਿਹੜੇ ਪਹਿਲੇ ਸਾਲ ਤੋਂ ਹੀ, ਜਦੋਂ ਤੋਂ ਇਹ ਤਬਦੀਲੀਆਂ ਸ਼ੁਰੂ ਹੋਈਆਂ, ਜੋੜ ਮੇਲੇ ਦਾ ਮਾਹੌਲ ਗੁਰਮਤਿ ਅਨੁਸਾਰੀ ਹੋਣਾ ਸ਼ੁਰੂ ਹੋਇਆ, ਉਸ ਸਾਲ ਤੋਂ ਹੀ ਲੈ ਕੇ ਕੁਝ ਗਿਣਤੀ ਦੇ ਸ਼ਖਸ ਐਸੇ ਹਨ ਜਿਹੜੇ ਇਹ ਸਾਰੇ ਤੋਂ ਖੁਸ਼ ਨਹੀਂ ਹੈ। ਉਹ ਸਾਰੇ ਦੇ ਕਾਰਨ ਵੀ ਅਸੀਂ ਪਤਾ ਲਾ ਲਏ ਤੇ ਉਹ ਬੰਦੇ ਵੀ ਦੀ ਸ਼ਨਾਖਤ ਬੰਦਿਆਂ ਦੀ ਵੀ ਹੋ ਗਈ ਕਿ ਕਿਹੜੇ ਦੋ ਚਾਰ ਬੰਦੇ ਆ ਜਿਹੜੇ ਹਰ ਵਾਰ ਇਹ ਸਾਰੇ ਮਾਹੌਲ ਨੂੰ ਜਿਹੜਾ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਦੁਬਾਰਾ ਫਿਰ ਉਹ ਚਾਹੁੰਦੇ ਆ ਕਿ ਉਸ ਤਰ੍ਹਾਂ ਦਾ ਹੀ ਰੌਲੇ ਰੱਪੇ ਵਾਲਾ ਮਾਹੌਲ, ਉਸ ਤਰ੍ਹਾਂ ਹੀ ਇੱਥੇ ਝੂਲੇ, ਉਸ ਤਰ੍ਹਾਂ ਦੀ ਇੱਥੇ ਗੁਰਮਤਿ ਤੋਂ ਉਲਟ ਜਿਹੜੀ ਸਾਰੀ ਦੁਕਾਨਦਾਰੀ ਉਹ ਸਾਰੀ ਅੰਦਰ ਆਏ, ਜੋ ਜੋ ਇਸ ਤਰ੍ਹਾਂ ਦਾ ਹੀ ਮਾਹੌਲ ਮੁੜ ਚਾਹੁੰਦੇ। ਉਹ ਉਹ ਬੰਦੇ ਪਿਛਲੇ ਸਾਲ ਵੀ ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਸੀ ਕਿ ਕੁਝ ਪਿੰਡਾਂ ਦੇ ਸਰਪੰਚਾਂ ਕੋਲ ਜਾ ਕੇ ਜਿਹੜੀ ਆ ਅਧੂਰੀ ਜਾਣਕਾਰੀ ਤੇ ਗਲਤ ਜਾਣਕਾਰੀ ਉਹਨਾਂ ਨੂੰ ਦੇ ਕੇ ਸਾਰੀ ਮੁਹਿੰਮ ਦੇ ਖਿਲਾਫ ਕਰਨ ਦਾ ਯਤਨ ਕੀਤਾ ਸੀਗਾ। ਸੋ ਉਦੋਂ ਵੀ ਉਹ ਸਾਰੇ ਸਰਪੰਚ ਸਾਹਿਬਾਨਾਂ ਨਾਲ, ਪਿੰਡਾਂ ਦੀਆਂ ਸੰਗਤਾਂ ਨਾਲ ਜਦੋਂ ਮੁਲਾਕਾਤ ਹੋਈ ਤੇ ਫਿਰ ਉਹਨਾਂ ਨੂੰ ਜਾਣੂ ਕਰਵਾਇਆ ਕਿ ਅਸਲ ਤੱਥ ਇਹ ਹੈ, ਅਸਲ ਗੱਲ ਇਹ ਹੈ, ਤੁਹਾਡੇ ਕੋਲ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ ਹੈ ਨਾ। ਉਸੇ ਕਦਰ ਇਸ ਸਾਲ ਵੀ ਫਿਰ ਦੁਬਾਰਾ, ਜਦ ਕਿ ਪਿਛਲੇ ਸਾਲ ਬਹੁਤ ਸੋਹਣੇ ਮਾਹੌਲ 'ਚ ਸਾਰਾ ਜੋੜ ਮੇਲਾ ਹੋਇਆ ਮਸਤੂਆਣਾ ਸਾਹਿਬ ਦਾ, ਤੇ ਹੁਣ ਕੁਝ ਸੱਜਣ ਦੁਬਾਰਾ ਫਿਰ ਇਹ ਜੋ ਇਹ ਚਾਹੁੰਦੇ ਆ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਇੱਥੇ ਬਣ ਸਕੇ, ਉਹ ਫਿਰ ਦੁਬਾਰਾ ਝੂਲਿਆਂ ਦੀ ਜਿੱਦ ਜਾਂ ਹੋਰ ਇਸ ਤਰ੍ਹਾਂ ਦੀ ਆਪਣੀਆਂ ਨਿੱਜੀ ਜ਼ਮੀਨਾਂ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਰੌਲੇ ਰੱਪੇ ਵਾਲਾ ਮਾਹੌਲ, ਗੁਰਮਤਿ ਉਲਟ ਮਾਹੌਲ ਸਿਰਜਣ ਦਾ ਜਿਹੜਾ ਯਤਨ ਕਰ ਰਹੇ ਆ, ਉਹ ਪਿੰਡਾਂ ਸੰਗਤਾਂ ਨੂੰ ਜਿਹੜੀ ਆ ਉਹ ਗਲਤ ਜਾਣਕਾਰੀ, ਅਧੂਰੀ ਜਾਣਕਾਰੀ ਦੇ ਰਹੇ। ਸੋ ਜੋ ਪਿਛਲੇ ਸਾਲਾਂ ਤੋਂ ਵਾਪਰ ਰਿਹਾ, ਜੋ ਗੁਰਮਤਿ ਅਨੁਸਾਰੀ ਹੋ ਰਿਹਾ, ਉਹ ਦੁਨੀਆ ਭਰ ਦੇ ਵਿੱਚ ਸਾਰੀ ਸਾਧਨਾਂ ਦੇ ਰਾਹੀਂ ਉਹ ਪ੍ਰਚਾਰਿਆ ਜਾ ਰਿਹਾ ਤੇ ਲਿਖਤੀ ਵੀ, ਬੋਲ ਕੇ ਵੀ ਤੇ ਅਖਬਾਰਾਂ ਰਾਹੀਂ, ਟੀਵੀ ਚੈਨਲਾਂ ਰਾਹੀਂ ਸਾਰੇ ਕਿਤੇ ਹੀ ਦੇਸ਼ ਵਿਦੇਸ਼ 'ਚ ਇਹ ਗੱਲ ਗਈ ਹੈ ਕਿ ਮਸਤੂਆਣਾ ਸਾਹਿਬ ਦਾ ਜੋੜ ਮੇਲਾ ਇੱਕ ਮਿਸਾਲ ਬਣਿਆ, ਜਿੱਥੇ ਇਲਾਕੇ ਦੀ ਸੰਗਤ ਨੇ, ਲੰਗਰ ਕਮੇਟੀਆਂ ਨੇ, ਗੁਰਦੁਆਰਾ ਕਮੇਟੀਆਂ ਨੇ, ਸਿੱਖ ਜਥਿਆਂ ਨੇ, ਸਿੱਖ ਪ੍ਰਚਾਰਕਾਂ ਨੇ ਰਲ ਮਿਲ ਕਰਕੇ ਇਹ ਯਤਨ ਕੀਤਾ ਤੇ ਮਸਤੂਆਣਾ ਸਾਹਿਬ ਦੇ ਮਾਹੌਲ ਨੂੰ ਗੁਰਮਤਿ ਅਨੁਸਾਰੀ ਬਣਾਇਆ। ਸੋ ਉਹਨੂੰ ਹੁਣ ਬਰਕਰਾਰ ਰੱਖ ਰਹੇ ਆ ਜਿਹੜੇ ਜਥੇ ਆ, ਉਹ ਇੱਥੇ ਪਹਿਰਾ ਦੇ ਰਹੇ, ਸੰਗਤ ਪਹਿਰਾ ਦੇ ਰਹੀ ਤੇ ਸਾਰੇ ਮਾਹੌਲ ਨੂੰ ਬਰਕਰਾਰ ਰੱਖ ਰਹੇ। ਸੋ ਉਹਦੇ 'ਚ ਕੁਝ ਗੱਲਾਂ ਜ਼ਰੂਰੀ ਹਨ ਜਿਹੜੀਆਂ ਆਪ ਸਾਰਿਆਂ ਦੇ ਧਿਆਨ 'ਚ ਲਿਆਉਣੀਆਂ, ਕਿਉਂਕਿ ਹੁਣ ਅਗਲੇ ਦਿਨਾਂ ਤੋਂ ਜੋੜ ਮੇਲੇ ਦੇ ਅੱਗੇ ਦਿਨ ਸ਼ੁਰੂ ਨੇ ਤੇ ਉਹ ਸਾਰੇ ਚੱਲਦੇ ਦੌਰਾਨ ਜਿਹੜੀ ਹੈ ਗਲਤ ਜਾਣਕਾਰੀ ਜਿਹੜੀ ਉਹ ਪਹੁੰਚਾ ਰਹੇ ਲਗਾਤਾਰ ਸੰਗਤ ਤੱਕ, ਉਹਦੀ ਸਹੀ ਜਾਣਕਾਰੀ ਸਾਰਿਆਂ ਨੂੰ ਹੋਏ ਤੇ ਅਸਲ ਤੱਥ ਕੀ ਨੇ ਉਹ ਹੋਏ, ਉਹਦੇ ਲਈ ਇਹ ਸੁਨੇਹਾ ਆਪ ਸਾਰਿਆਂ ਲਈ ਇਹ ਜਾਣਕਾਰੀ ਲੈ ਕੇ ਆਏ। ਸੋ ਉਹਦੇ 'ਚ ਸਭ ਤੋਂ ਪਹਿਲੀ ਗੱਲ ਜਿਹੜੀਆਂ ਇਹ ਅਫਵਾਹਾਂ ਹਨ, ਇਹ ਸੱਤ ਅੱਠ ਅਫਵਾਹਾਂ ਹੈ ਜਿਹੜੀ ਗਲਤ ਜਾਣਕਾਰੀ ਦੇ ਰੂਪ 'ਚ ਸਾਰਿਆਂ ਦੇ ਕੰਨਾਂ 'ਚ ਪਾਈਆਂ ਜਾ ਰਹੀਆਂ। ਉਹਦੇ 'ਚ ਸਭ ਤੋਂ ਪਹਿਲੀ ਗੱਲ ਕਹੀ ਜਾਂਦੀ ਕਿ ਜਿਹੜੀ ਦੁਕਾਨਾਂ ਵਾਲੇ ਆ, ਗਰੀਬ ਲੋਕ ਆ, ਉਹਨਾਂ ਨਾਲ ਧੱਕਾ ਹੋ ਰਿਹਾ ਨਾ। ਉੱਦਾਂ ਇਹਦੇ ਪਿਛਲੇ ਸਾਲ ਵੀ ਇਹਦੇ ਬਾਰੇ ਬਹੁਤ ਸਾਰੇ ਵਿਸਥਾਰ 'ਚ ਗੱਲ ਹੋਈ ਸੀ, ਪਰ ਫਿਰ ਵੀ ਜਿਹੜੇ ਅਸਲ ਤੱਥ ਹੈ ਕਿ ਜਿਹੜੀਆਂ ਅੰਦਰ ਦੁਕਾਨਾਂ ਹੈ ਗੁਰਦੁਆਰਾ ਸਾਹਿਬ ਦੀ ਹਦੂਦ 'ਚ, ਪ੍ਰਬੰਧਕਾਂ ਵੱਲੋਂ ਇਹ ਬਹੁਤ ਸੋਹਣਾ ਫੈਸਲਾ ਪਿਛਲੇ ਸਾਲ ਤੋਂ ਹੀ ਲਿਆ ਗਿਆ ਕਿ ਜਿਹੜੀਆਂ ਉਹ ਦੁਕਾਨਾਂ ਹੈ ਉਹ ਜਾਂ ਤਾਂ ਅੰਦਰ ਗੁਰਮਤਿ ਅਨੁਸਾਰੀ ਸਮਾਨ ਹੀ ਰੱਖਣ, ਜੇ ਤੇ ਜੇ ਉਹ ਬਾਹਰ ਜਿੱਥੇ ਆਮ ਬਾਜ਼ਾਰ ਲੱਗਦਾ ਦੁਨਿਆਵੀ, ਕਿਉਂਕਿ ਕਿਸੇ ਦੁਕਾਨਦਾਰ ਨਾਲ ਕੋਈ ਐਸੀ ਧੱਕੇ ਵਾਲੀ ਗੱਲ ਨਹੀਂ, ਜਿਹੜਾ ਪਹਿਲਾਂ ਬਾਜ਼ਾਰ ਅੰਦਰ ਲੱਗਦਾ ਸੀ ਉਹਦੇ ਲਈ ਪ੍ਰਬੰਧਕਾਂ ਨੇ ਹੁਣ ਹਦੂਦ ਤੋਂ ਬਾਹਰ ਉਹਨਾਂ ਨੂੰ ਥਾਂ ਮੁਹੱਈਆ ਕੀਤਾ ਹੋਇਆ ਜਿੱਥੇ ਉਹ ਬਾਜ਼ਾਰ ਉਸ ਤਰ੍ਹਾਂ ਦਾ ਲੱਗਦਾ। ਸੋ ਜਿਹੜੀਆਂ ਅੰਦਰ ਦੁਕਾਨਾਂ ਉਹਨਾਂ ਨੂੰ ਵੀ ਉੱਥੇ ਬਾਹਰ ਥਾਂ ਦਿੱਤੀ ਜਾਂਦੀ ਹੈ ਤੇ ਉੱਥੇ ਕੋਈ ਉਹਨਾਂ ਤੋਂ ਉਸ ਥਾਂ ਦੀ ਮਾਇਆ ਨਹੀਂ ਲਈ ਜਾਂਦੀ। ਤੇ ਇਹਦੇ ਨਾਲ ਹੀ ਜੇ ਉਹ ਨਾ ਅੰਦਰ ਦੁਕਾਨ ਲਾਉਣਾ ਚਾਹੁੰਦੇ ਨਾ ਬਾਹਰ ਲਾਉਣਾ ਚਾਹੁੰਦੇ, ਉਹਦੇ ਬਦਲ 'ਚ ਵੀ ਪ੍ਰਬੰਧਕਾਂ ਵੱਲੋਂ ਬਕਾਇਦਾ ਲਿਖਤੀ ਆ, ਮੇਰੇ ਹੱਥ 'ਚ ਵੀ ਹੈ ਲਿਖਤੀ, ਉਹ ਦੁਕਾਨਦਾਰਾਂ ਦੇ ਖੁਦ ਇਹਦੇ ਤੇ ਦਸਤਖਤ ਵੀ ਕੀਤੇ ਹੋਏ, ਉਹ ਲਿਖਤੀ ਉਹਨਾਂ ਨੂੰ ਇਹ ਦਿੱਤਾ ਗਿਆ ਕਿ ਤੁਹਾਡੇ ਤੋਂ ਕਿਰਾਇਆ ਨਹੀਂ ਲਿਆ ਜਾਊਗਾ ਅੰਦਰ ਵਾਲੀ ਕਿਸੇ ਥਾਂ ਦਾ। ਸੋ ਐਸੀ ਕੋਈ ਵੀ ਗੱਲ ਨਹੀਂ ਹੈ ਕਿ ਕਿਸੇ ਗਰੀਬ ਨਾਲ ਜਾਂ ਕਿਸੇ ਦੁਕਾਨ ਵਾਲੇ ਨਾਲ ਕੋਈ ਧੱਕਾ ਹੋ ਰਿਹਾ। ਦੂਜੀ ਗੱਲ ਇਹ ਕਹੀ ਜਾਂਦੀ ਕਿ ਜੋ ਅੰਦਰ ਦੁਕਾਨਾਂ ਲੱਗਦੀਆਂ ਉੱਥੇ ਜੋ ਗੁਰਮਤਿ ਅਨੁਸਾਰੀ ਦੁਕਾਨਾਂ ਉਹਦੇ 'ਚ ਵੀ ਬਿਲਕੁਲ ਇਹ ਝੂਠੀ ਬੇਬੁਨਿਆਦੀ ਗੱਲ ਫੈਲਾਈ ਜਾਂਦੀ ਕਿ ਅੰਦਰ ਫਲਾਣੀ ਚੀਜ਼ ਵਿਕੀ ਸੀ ਜਾਂ ਜੋ ਵਿਕੀਆਂ ਉਹਦੇ 'ਚ ਫਿਰ ਨੁਕਸ ਵੀ ਉਹ ਫਲਾਣੀ ਵਿਕ ਰਹੀ। ਸੋ ਅੰਦਰ ਕਿਹੜੀ ਦੁਕਾਨ ਲੱਗ ਸਕਦੀ ਹੈ ਉਹਦੇ 'ਚ ਬਕਾਇਦਾ ਪਿੰਡਾਂ ਦੀਆਂ ਸੰਗਤਾਂ ਵੱਲੋਂ ਵੀ ਲਿਖਤੀ ਮਤੇ ਪਏ ਹੋਏ ਤੇ ਜੋ ਕੌਂਸਲ ਦਾ ਮਤਾ ਉਹ ਵੀ ਮੇਰੇ ਹੱਥ 'ਚ ਹੈ, ਅਕਾਲ ਕਾਲਜ ਕੌਂਸਲ ਵੱਲੋਂ ਜਿਹੜਾ ਮਤਾ ਪਾਇਆ ਗਿਆ ਸੀ ਇਹ ਸਾਰੇ ਜੋੜ ਮੇਲੇ ਦੇ ਸੁਧਾਰ ਬਾਬਤ, ਉਹਦੇ 'ਚ ਵੀ ਬਕਾਇਦਾ ਜੋ ਗੁਰਮਤਿ ਅਨੁਸਾਰ ਕਿਹੜੀਆਂ ਦੁਕਾਨਾਂ ਪ੍ਰਦਰਸ਼ਨੀਆਂ, ਜਿਹਦੇ 'ਚ ਕਕਾਰ, ਸ਼ਸਤਰ, ਸਿੱਖ ਇਤਿਹਾਸ, ਗੁਰਬਾਣੀ ਇਤਿਹਾਸ, ਗੁਰ ਇਤਿਹਾਸ ਨਾਲ ਸੰਬੰਧਿਤ ਕਿਤਾਬਾਂ ਦਾ ਜ਼ਿਕਰ ਹੈ, ਜਿਹਦੇ 'ਚ ਜਿਹੜੀਆਂ ਸਿੱਖ ਇਤਿਹਾਸ ਜਾਂ ਸਿੱਖ ਕਿਰਦਾਰਾਂ ਨਾਲ ਸੰਬੰਧਿਤ ਕੋਈ ਚਿੱਤਰਕਾਰੀ ਹੈ, ਕੋਈ ਕਲਾਕਾਰੀ ਹੈ, ਕੋਈ ਕਾਰੀਗਰੀ ਹੈ, ਕੋਈ ਜਾਂ ਜਿਹੜੇ ਦਸਤਾਰ ਕੈਂਪ ਹੈ, ਜਥਿਆਂ ਦੇ ਪੜਾਅ ਹੈ ਜਾਂ ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਦੁਕਾਨਾਂ ਉਹ ਬਕਾਇਦਾ ਲਿਖਿਆ ਕਿ ਬਿਨਾਂ ਵੱਡੀ ਮਸ਼ੀਨਰੀ ਤੋਂ ਉਹ ਸਾਰੀਆਂ ਜਿਹੜੀਆਂ ਉਹ ਲੱਗ ਸਕਦੀਆਂ ਜਾਂ ਇਸ ਤਰ੍ਹਾਂ ਦੇ ਕੈਂਪ ਲੱਗ ਸਕਦੇ। ਸੋ ਉਹਦੀ ਸਾਰੀ ਇਹ ਤੋਂ ਇਲਾਵਾ ਵੀ ਜਿਹੜੇ ਵੀਰ ਉੱਥੇ ਅੰਦਰ ਦੁਕਾਨਾਂ ਲਾਉਣ ਦੀ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਵੀ ਪਿਛਲੇ ਸਾਲ ਤੋਂ ਬਕਾਇਦਾ ਲਿਖਤੀ ਇਹ ਦਿੱਤਾ ਜਾਂਦਾ ਕਿ ਕਿਸ ਤਰ੍ਹਾਂ ਦੀਆਂ ਦੁਕਾਨਾਂ ਉੱਥੇ ਲੱਗ ਸਕਦੀਆਂ, ਤਾਂ ਉਹਦੇ ਅਕੋਰਡਿੰਗਲੀ ਹੀ ਉਹ ਅੰਦਰ ਥਾਂ ਦਿੱਤੀ ਜਾਂਦੀ ਹੈ, ਉੱਥੇ ਉਸ ਤਰ੍ਹਾਂ ਦੀਆਂ ਹੀ ਦੁਕਾਨਾਂ ਲੱਗਦੀਆਂ। ਸੋ ਐਸੀ ਕੋਈ ਵੀ ਗੱਲ ਨਹੀਂ ਹੈ ਕਿ ਉੱਥੇ ਕੋਈ ਗੁਰਮਤਿ ਤੋਂ ਉਲਟ ਕੋਈ ਗੱਲ ਵਾਪਰੀ ਹੋਏ। ਇਹ ਪਿਛਲੇ ਦੋ ਸਾਲਾਂ ਤੋਂ ਐਸੀ ਕੋਈ ਵੀ ਗੱਲ ਅੰਦਰ ਹਦੂਦ ਦੇ ਨਹੀਂ ਵਾਪਰੀ। ਉਸ ਤੋਂ ਬਿਨਾਂ ਜਿਹੜੀ ਖੇਤੀਬਾੜੀ ਵਾਲੀ ਗੱਲ ਹੈ, ਜਿਹੜਾ ਮੈਂ ਹੁਣ ਵੀ ਮਤਾ ਪੜ੍ਹਿਆ ਕੌਂਸਲ ਦਾ, ਉਹਦੇ ਬਾਰੇ ਵੀ ਇਹ ਬਹੁਤ ਵੱਡੇ ਪੱਧਰ ਤੇ ਗੁੰਮਰਾਹ ਕੀਤਾ ਜਾ ਰਿਹਾ ਕਿ ਅੰਦਰ ਖੇਤੀਬਾੜੀ ਵਾਲੀ ਕਿਸੇ ਗੱਲ ਨੂੰ ਥਾਂ ਨਹੀਂ ਦਿੱਤੀ ਜਾ ਰਹੀ। ਸੋ ਉਹਦੇ 'ਚ ਜੋ ਲਿਖਤੀ ਮਤਾ ਆਪਣੇ ਕੌਂਸਲ ਵੱਲੋਂ ਵੀ ਪਾਇਆ ਗਿਆ ਸੀਗਾ, ਉਹਦੇ 'ਚ ਵੀ ਇਹ ਲਿਖਿਆ ਕਿ ਖੇਤੀਬਾੜੀ ਨਾਲ ਸੰਬੰਧਿਤ ਦੁਕਾਨਾਂ ਬਿਨਾਂ ਵੱਡੀ ਮਸ਼ੀਨਰੀ ਤੋਂ ਲੱਗ ਸਕਦੀਆਂ ਹਨ। ਸੋ ਉਹ ਉਹਦੇ ਬਾਰੇ ਹੁਣ ਖੇਤੀਬਾੜੀ ਦਾ ਕੀ ਹੈ ਕਿ ਅਸਲ ਜਿਹੜਾ ਮਸਲਾ ਹੈ ਕਿ ਉਹਦੇ 'ਚ ਹੁਣ ਜਿਹੜੀ ਵੱਡੀ ਮਸ਼ੀਨਰੀ ਦੀ ਵੀ ਮਨਾਹੀ ਹੈ, ਉਹਦੇ ਲਈ ਬਾਹਰ ਬਕਾਇਦਾ ਥਾਂ ਦਿੱਤਾ ਜਾਂਦਾ ਤੇ ਪਿਛਲੇ ਸਾਲ ਬਕਾਇਦਾ ਉੱਥੇ ਟਰੈਕਟਰ ਜਾਂ ਹੋਰ ਵੱਡੇ ਸਾਧਨ ਜਿਹੜੇ ਆ ਉਹਨਾਂ ਦੀਆਂ ਪ੍ਰਦਰਸ਼ਨੀਆਂ ਬਾਹਰ ਲੱਗੀਆਂ ਨੇ। ਅੰਦਰ ਜਿਹੜੀਆਂ ਬੀਜਾਂ ਦੀਆਂ ਕਿਸੇ ਨੇ ਪ੍ਰਦਰਸ਼ਨੀ ਕਰਨੀ, ਖਾਦਾਂ ਦੀ ਕਰਨੀ ਜਾਂ ਕੁਦਰਤੀ ਖੇਤੀਬਾੜੀ ਵਾਲੇ ਜਾਂ ਕੋਈ ਜਾਗਰੂਕਤਾ ਕੈਂਪ ਲਾਉਣਾ ਹੈ, ਕੋਈ ਜਾਣਕਾਰੀ ਸਾਂਝੀ ਕਰਨੀ, ਉਹ ਸਾਰੀਆਂ ਗੱਲਾਂ ਲਈ ਅੰਦਰ ਥਾਂ ਹੈ ਤੇ ਬਕਾਇਦਾ ਲੱਗਦੀਆਂ। ਹੁਣ ਮਸਲਾ ਇਹ ਹੈ ਕਿ ਖੇਤੀਬਾੜੀ ਦਾ ਆਪਦਾ ਬਹੁਤ ਵੱਡਾ ਦਾਇਰਾ ਹੈ, ਸੰਦਾਂ ਤੋਂ ਲੈ ਕਰਕੇ ਫਿਰ ਪਸ਼ੂਆਂ ਦੇ ਵਿੱਚ, ਫਿਰ ਡੇਅਰੀ ਫਾਰਮਾਂ ਦੇ ਵਿੱਚ ਉਹਦੀਆਂ ਅੱਗੇ ਮਸ਼ੀਨਰੀਆਂ ਨੇ, ਕਿੰਨਾ ਕੁਛ ਹੈ। ਫਿਰ ਜੇ ਉਹ ਸਾਰੀਆਂ ਚੀਜ਼ਾਂ ਅਲਾਓ ਹੁੰਦੀਆਂ ਅੰਦਰ, ਫਿਰ ਹਦੂਦ ਦੇ ਅੰਦਰ ਤਾਂ ਇਹ ਸੰਤ ਬਾਬਾ ਅਤਰ ਸਿੰਘ ਜੀ ਹੋਣਾਂ ਦੀ ਸਾਲਾਨਾ ਯਾਦ ਦੇ ਸੰਬੰਧ 'ਚ ਸਮਾਗਮ ਹੁੰਦਾ, ਸੋ ਇਹ ਕੋਈ ਇੱਥੇ ਕਿਸਾਨੀ ਮੇਲਾ ਜਾਂ ਉਸ ਕਦਰ ਨਹੀਂ ਹੈ, ਤਾਂ ਫਿਰ ਉਹ ਅੰਦਰਲਾ ਹਦੂਦ ਦਾ ਮਾਹੌਲ ਤਾਂ ਬਿਲਕੁਲ ਹੋਰ ਤਰ੍ਹਾਂ ਹੋ ਜਾਣਾ। ਸੋ ਇਹ ਕੁਛ ਗੱਲਾਂ ਜਿਹੜੀਆਂ ਕਿਹੜੀਆਂ ਕਿਹੜੀਆਂ ਲੱਗ ਸਕਦੀਆਂ, ਕਿਹੜੀਆਂ ਨਹੀਂ ਲੱਗ ਸਕਦੀਆਂ, ਬਕਾਇਦਾ ਸਾਰੇ ਲਿਖਤੀ ਫੈਸਲੇ ਹੋਏ ਹੋਏ ਤੇ ਪਿਛਲੇ ਦੋ ਸਾਲਾਂ ਤੋਂ ਬਿਲਕੁਲ ਹੂਬਹੂ ਇਨ ਬਿਨ ਲਾਗੂ ਹੋ ਰਹੇ। ਸੋ ਉਸ ਤੋਂ ਇਲਾਵਾ ਜਿਹੜੀ ਹੁਣ ਨਵੀਂ ਗੱਲ ਬਾਰ-ਬਾਰ ਦੁਹਰਾਈ ਜਾ ਰਹੀ ਕਿ ਜਿਹੜੀ ਬਾਹਰ ਥਾਂ ਹੈ ਜਿੱਥੇ ਝੂਲੇ ਲਾਉਣ ਦੀ ਜਿੱਦ ਕੀਤੀ ਜਾਂਦੀ, ਉੱਥੇ ਕਿਹਾ ਜਾਂਦਾ ਕਿ ਸਾਡੀ ਨਿੱਜੀ ਥਾਂ ਹੈ ਤੇ ਅਸੀਂ ਨਿੱਜੀ ਥਾਂ ਦੇ ਵਿੱਚ ਜੋ ਸਾਡਾ ਦਿਲ ਕਰਦਾ ਉਹ ਅਸੀਂ ਕਰ ਸਕਦੇ ਹਾਂ। ਸੋ ਦੇਖੋ, ਇਹ ਬਿਲਕੁਲ ਕਾਮਨ ਸੈਂਸ ਦੀ ਗੱਲ ਹੈ ਕਿ ਜੋ ਤੁਹਾਡੀ ਨਿੱਜੀ ਥਾਂ ਹੈ ਉਹਦੇ 'ਚ ਤਾਂ ਹੁਣ ਜੋ ਦੁਨਿਆਵੀ ਉੱਦਾਂ ਕਾਨੂੰਨ ਹੈ ਮੁਲਕਾਂ ਦੇ, ਉਹਦੇ ਹਿਸਾਬ ਨਾਲ ਵੀ ਤੁਸੀਂ ਮਨ ਚਾਹੀ ਗੱਲ ਨਹੀਂ ਕਰ ਸਕਦੇ।
ਉਦਾਹਰਣ ਵਜੋਂ ਤੁਸੀਂ ਕੋਈ ਸ਼ਰਾਬ ਨਹੀਂ ਕੱਢ ਸਕਦੇ ਆਪਦੀ ਜ਼ਮੀਨ ਦੇ ਵਿੱਚ, ਤੁਸੀਂ ਕੋਈ ਜੋ ਸਮਾਜਿਕ ਕਦਰਾਂ ਕੀਮਤਾਂ ਦੇ ਉਲਟ ਵਪਾਰ ਨੇ ਉਸ ਤਰ੍ਹਾਂ ਦਾ ਕੋਈ ਧੰਦਾ ਵਪਾਰ ਨਹੀਂ ਕਰ ਸਕਦੇ, ਤੁਸੀਂ ਹਰ ਕਿਸਮ ਦੀ ਈਵਨ ਖੇਤੀ ਵੀ ਨਹੀਂ ਕਰ ਸਕਦੇ। ਉਹ ਉਹ ਇਹ ਇੰਨਾ ਕੁਛ ਹੈ। ਤਾਂ ਜਿਹੜਾ ਹੁਣ ਇਹ ਧਾਰਮਿਕ ਦੀਵਾਨ ਜਾਂ ਇਸ ਤਰ੍ਹਾਂ ਦੇ ਸਮਾਗਮ ਹੁੰਦੇ, ਉਹਦੀ ਆਪਣੀ ਇੱਕ ਮਰਿਆਦਾ ਹੈ, ਉਹਦੇ ਨਿਯਮ ਹੈ, ਉਹ ਸਾਰੇ ਮਾਹੌਲ ਦੇ ਵਿੱਚ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ, ਉਹ ਆਪਦੀ ਨਿੱਜੀ ਜ਼ਮੀਨ ਦਾ ਹਵਾਲਾ ਦੇ ਕੇ ਉਹ ਤੋੜੇ ਨਹੀਂ ਜਾ ਸਕਦੇ। ਸੋ ਇਹ ਗੱਲ ਸਮਝਣ ਦੀ ਲੋੜ ਹੈ। ਨਿੱਜੀ ਥਾਵਾਂ ਵਾਲਿਆਂ ਲਈ ਕਿਸੇ ਤਰ੍ਹਾਂ ਦੀ ਪ੍ਰਦਰਸ਼ਨੀ, ਟਰੈਕਟਰਾਂ ਦੀ, ਕਾਰਾਂ ਦੀ ਪਾਰਕਿੰਗ, ਸਕੂਟਰਾਂ ਦੀ ਪਾਰਕਿੰਗ, ਈਵਨ ਦੁਕਾਨਦਾਰੀ, ਆਮ ਬਾਜ਼ਾਰ ਜਿਹੜੇ ਲੱਗਦੇ, ਉਹ ਸਾਰਿਆਂ ਲਈ ਉਹ ਅਲਾਓ ਹੈ, ਉਹ ਕਰ ਸਕਦੇ ਆ, ਹਨਾ, ਉਹਦੇ ਲਈ ਕੋਈ ਮਨਾਹੀ ਨਹੀਂ। ਸੋ ਉਹਨਾਂ ਨੂੰ ਕਰਨਾ ਚਾਹੀਦਾ। ਤੇ ਕਿੰਨੇ ਹੀ ਉੱਥੇ ਆਲੇ ਦੁਆਲੇ ਦੇ ਲੋਕ ਆਪਦੀਆਂ ਥਾਵਾਂ ਤੋਂ ਇਸ ਕਦਰ ਜਿਨ੍ਹਾਂ ਨੂੰ ਕੋਈ ਮੁਨਾਫਾ ਕਮਾਉਣ ਦੀ ਚਾਹਨਾ ਹੈ ਤੇ ਉਹ ਕਮਾ ਰਹੇ, ਤੇ ਜਿਨ੍ਹਾਂ ਦੀ ਹੋਰ ਚਾਹਨਾ ਉਹ ਕਮਾ ਸਕਦੇ ਆ, ਉਹਦੇ ਲਈ ਉਹਨਾਂ ਨੂੰ ਕੋਈ ਮਨਾਹੀ ਨਹੀਂ। ਬਾਹਰਲੀਆਂ ਜ਼ਮੀਨਾਂ 'ਚ ਝੂਲੇ ਬੰਦ ਹੋਏ ਆ, ਝੂਲਿਆਂ ਤੋਂ ਕਿੰਨੀ ਸਾਰੀ ਪਿੰਡ ਜਾਣੂ ਹੈ, ਲਗਭਗ ਜੋ ਆਲੇ ਦੁਆਲੇ ਦੀ ਸੰਗਤ ਹੈ, ਪਿੰਡ ਨੇ, ਉਹ ਸਾਰੇ ਜਾਣੂ ਹੈ ਕਿ ਝੂਲਿਆਂ ਨਾਲ ਕਿਸ ਕਦਰ ਦਾ ਮਾਹੌਲ ਬਣਦਾ ਸੀ ਤੇ ਉੱਥੇ ਕਿਸ ਤਰ੍ਹਾਂ ਦਾ ਉਹ ਸਾਰਾ ਕੁਝ ਝੂਲਿਆਂ ਵਾਲਿਆਂ ਵੱਲੋਂ ਕੀਤਾ ਜਾਂਦਾ ਸੀਗਾ। ਸੋ ਉਹਦੇ ਮੱਦੇਨਜ਼ਰ ਹੀ ਸਾਰੇ ਫੈਸਲੇ ਹੋਏ ਹੋਏ ਆ। ਸੋ ਫੇਰ ਇਹ ਗੱਲ ਆਖੀ ਜਾਂਦੀ ਕਿ ਜਿਹੜੀਆਂ ਸਾਰੀਆਂ ਦੁਕਾਨਾਂ ਬੰਦ ਕਰਾ ਦਿਓ, ਵਾਢਿਓਂ ਲਾ ਕੁਝ ਵੀ ਨਾ ਲੱਗੇ, ਹਨਾ। ਸੋ ਇਹ ਵੀ ਇੱਕ ਜਿੱਦ ਚੋਂ ਕਹੀ ਜਾਂਦੀ ਗੱਲ, ਜਦੋਂ ਉਹਨਾਂ ਦੀ ਮਨ ਦੀ ਮਰਜ਼ੀ ਨਹੀਂ ਚੱਲਦੀ ਫਿਰ ਉਹਨਾਂ ਨੂੰ ਲੱਗਦਾ ਕਿ ਫਿਰ ਸਾਰਾ ਕੁਝ ਹੀ ਬੰਦ ਕਰ ਦਿਓ। ਸੋ ਉਹ ਵੀ ਦੇਖੋ, ਜੋ ਇਹ ਬੰਦ ਕਰਨ ਦਾ ਮਸਲਾ, ਇਹ ਵੀ ਪ੍ਰਬੰਧਕਾਂ ਦਾ ਡਿਸੀਜਨ ਹੈ। ਸੋ ਜੇ ਪ੍ਰਬੰਧਕਾਂ ਨੂੰ ਲੱਗਦਾ, ਸੰਗਤ ਨੇ ਸਿਰਫ ਇਹ ਹਦਾਇਤ ਕੀਤੀ ਹੈ ਕਿ ਅੰਦਰ ਗੁਰਮਤਿ ਅਨੁਸਾਰੀ ਮਾਹੌਲ ਹੋਵੇ। ਜੇ ਕੋਈ ਆਸ ਕਦਰ ਡਿਸੀਜਨ ਲਿਆ ਜਾਂਦਾ ਪ੍ਰਬੰਧਕਾਂ ਵੱਲੋਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦੁਕਾਨਦਾਰੀ ਨਹੀਂ ਲੱਗਦੀ, ਤਾਂ ਉਹ ਪ੍ਰਬੰਧਕਾਂ ਦਾ ਫੈਸਲਾ, ਉਹ ਜਿਸ ਤਰ੍ਹਾਂ ਦਾ ਫੈਸਲਾ ਕਰਨ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸੋ ਉਸ ਤੋਂ ਬਿਨਾਂ ਇਹ ਗੱਲ ਕਹੀ ਜਾਂਦੀ ਕਿ ਅਸੀਂ ਵੀ ਫਿਰ ਪਿਛਲੇ ਸਾਲ ਵੀ ਕੁਝ ਬੰਦਿਆਂ ਨੇ ਕਹੀ ਸੀ, ਸੋ ਹਾਲਾਂਕਿ ਉਹ ਉਹਨਾਂ ਨੇ ਹੁਣ ਵੀ ਉਹ ਦੁਬਾਰੇ ਦੁਬਾਰੇ ਗੱਲ ਕਹਿ ਰਹੇ ਕਿ ਅਸੀਂ ਫਿਰ ਇਸ ਤੋਂ ਵੱਧ ਗਿਣਤੀ ਦੇ ਵਿੱਚ ਮਤੇ ਵੱਧ ਪਿੰਡਾਂ ਤੋਂ ਪਵਾ ਲਵਾਂਗੇ। ਸੋ ਉਹ 'ਚ ਵੀ ਦੋ ਗੱਲਾਂ ਹੈ ਕਿ ਵੱਡੀ ਗਿਣਤੀ 'ਚ ਕੋਈ ਮਤੇ ਪਾ ਲੈਣੇ ਇਹ ਆਪਦੇ ਆਪ 'ਚ ਕੋਈ ਮਾਇਨੇ ਨਹੀਂ ਰੱਖਦੀ ਗੱਲ। ਮਾਇਨੇ ਇਹ ਰੱਖਦਾ ਹੈ ਕਿ ਉਹ ਗੱਲ ਗੁਰਮਤਿ ਅਨੁਸਾਰੀ ਹੈ ਜਾਂ ਨਹੀਂ, ਕਿਹੜੀ ਗੱਲ ਗੁਰਦੁਆਰੇ ਦੀ ਹਦੂਦ 'ਚ ਹੋ ਸਕਦੀ, ਕਿਹੜੀ ਨਹੀਂ ਹੋ ਸਕਦੀ। ਤੇ ਸੰਗਤ ਵੀ ਉਹੀ ਹੈ ਜੋ ਗੁਰਮਤਿ ਅਨੁਸਾਰ ਕਾਰਜਸ਼ੀਲ ਹੈ। ਗੁਰਮਤਿ ਦੇ ਉਲਟ ਭਾਵੇਂ ਹਜ਼ਾਰਾਂ ਪਿੰਡ ਕੋਈ ਕਿਸ ਤਰ੍ਹਾਂ ਦੇ ਮਤੇ ਪਾ ਲੈਣ, ਉਹਦੇ ਕੋਈ ਮਾਇਨੇ ਨਹੀਂ ਹੈ। ਸੋ ਇਸ ਤੋਂ ਬਿਨਾਂ ਇਹ ਗੱਲ ਕਹੀ ਜਾਂਦੀ ਕਿ ਪ੍ਰਬੰਧਕ ਤਾਂ ਸਹਿਮਤ ਹੋ ਜਾਂਦੇ, ਇਹ ਕੁਝ ਜਥੇ ਜਾਂ ਕੁਝ ਬਾਬੇ ਜਿਹੜੇ ਆ ਇਹ ਧੱਕਾ ਕਰ ਰਹੇ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿੰਨੇ ਹੀ ਪ੍ਰਬੰਧਕ ਹੈ ਉਹਨਾਂ ਵੱਲੋਂ ਬਕਾਇਦਾ ਲਿਖਤੀ ਬੋਲ ਕੇ ਪਿਛਲੇ ਦੋ ਤਿੰਨ ਸਾਲਾਂ ਤੋਂ ਤੁਸੀਂ ਸਾਰਾ ਰਿਕਾਰਡ ਵੀਡੀਓ ਦੇਖ ਸਕਦੇ ਆ, ਅਖਬਾਰਾਂ ਦੇਖ ਸਕਦੇ ਹੋ, ਸਾਰੇ ਕਿਤੇ ਪੱਤਰਕਾਰ ਵਾਰਤਾ ਦੋ ਸਾਲ ਪਿਛਲੇ ਦੋ ਸਾਲਾਂ 'ਚ ਹੁੰਦੀ ਰਹੀ, ਉਹ ਸਾਰੀਆਂ ਪ੍ਰੈਸ ਕਾਨਫਰੰਸਾਂ ਦੇਖ ਸਕਦੇ ਹੋ। ਸਾਰਿਆਂ 'ਚ ਪ੍ਰਬੰਧਕਾਂ ਵੱਲੋਂ ਬੋਲ ਕੇ ਲਿਖਤੀ ਸੰਗਤਾਂ ਦੇ ਸਾਰੇ ਵੱਡੇ ਫੈਸਲੇ ਦੇ ਨਾਲ ਸਹਿਮਤੀ ਪ੍ਰਗਟਾਈ ਗਈ ਹੈ ਤੇ ਈਵਨ ਪ੍ਰਬੰਧਕਾਂ ਵੱਲੋਂ ਬਹੁਤ ਉੱਦਮ ਦੇ ਨਾਲ ਇਹ ਸਾਰਾ ਕੁਝ ਕੀਤਾ ਵੀ ਜਾਂਦਾ। ਸੋ ਕੋਈ ਐਸੀ ਗੱਲ ਨਹੀਂ ਹੈ ਕਿ ਪ੍ਰਬੰਧਕ ਕਿਸੇ ਤਰ੍ਹਾਂ ਦੀ ਢਿੱਲ ਲਈ ਰਾਜੀ ਹੋਏ ਆ। ਸੋ ਹਾਲ ਦੀ ਘੜੀ ਤੱਕ ਐਸੀ ਕੋਈ ਗੱਲ ਨਹੀਂ ਹੈ। ਉਸ ਤੋਂ ਬਿਨਾਂ ਇਹ ਤਰਕ ਦਿੱਤਾ ਜਾਂਦਾ ਹੈ ਕਿ ਜਿਹੜੀ ਇਹ ਸਾਰੇ ਕੰਮਾਂ ਤੋਂ ਮਾਇਆ ਆਉਣੀ ਉਹ ਗੁਰਦੁਆਰੇ ਨੂੰ ਹੀ ਆਉਣੀ, ਸੋ ਇਹ ਗੁਰਦੁਆਰੇ ਨੂੰ ਘਾਟਾ ਪਵਾਉਣ ਲਈ ਤੁਰੇ ਹੋਏ। ਸੋ ਉਹਦੇ 'ਚ ਅਸੀਂ ਸਪਸ਼ਟ ਕਰੀਏ ਕਿ ਗੁਰਦੁਆਰੇ ਕੋਈ ਵਪਾਰ ਲਈ ਨਹੀਂ ਹੁੰਦੇ, ਗੁਰਦੁਆਰੇ ਪ੍ਰਚਾਰ ਲਈ ਹੁੰਦੇ ਆ। ਉੱਥੇ ਕਿਸ ਤਰ੍ਹਾਂ ਦੀ ਮਾਇਆ ਪ੍ਰਵਾਨ ਹੋ ਸਕਦੀ ਇਹ ਆਪਾਂ ਜਾਣਦੇ ਹਾਂ। ਉੱਥੇ ਕਿਰਤ ਕਮਾਈਆਂ ਚੋਂ, ਨੇਕ ਕਿਰਤ ਕਮਾਈਆਂ ਚੋਂ ਆਇਆ ਦਸਵੰਧ ਪ੍ਰਵਾਨ ਹੈ ਤੇ ਉਹ ਮਹਾਰਾਜ ਦੇ ਵੇਲੇ ਤੋਂ ਹੀ ਉਸ ਤਰ੍ਹਾਂ ਚੱਲਦਾ ਆਇਆ, ਉਹਨੂੰ ਇਸ ਤਰ੍ਹਾਂ ਦੇ ਵਪਾਰਾਂ ਦੀ ਚੋਂ ਆਈ ਮਾਇਆ ਦੀ ਲੋੜ ਨਹੀਂ ਹੈ। ਸੋ ਉਹ ਗੁਰਦੁਆਰੇ ਨੂੰ ਘਾਟਾ ਪੈਣ ਵਾਲੀ ਕੋਈ ਗੱਲ ਨਹੀਂ ਹੈ। ਉੱਥੇ ਲੋਕਾਂ ਦੀਆਂ, ਸੰਗਤਾਂ ਦੀਆਂ ਨੇਕ ਕਿਰਤ ਕਮਾਈਆਂ 'ਚ ਵਾਧੇ ਦੀ ਅਰਦਾਸ ਤਾਂ ਹੁੰਦੀ ਹੈ, ਉੱਥੇ ਕਦੇ ਗੁਰਦੁਆਰੇ ਦੇ ਵਪਾਰ ਦੀ ਅਰਦਾਸ ਨਹੀਂ ਹੁੰਦੀ ਵੀ ਗੁਰਦੁਆਰੇ ਦੇ ਵਪਾਰ 'ਚ ਵਾਧਾ ਹੋਏ, ਕਿਉਂਕਿ ਗੁਰਦੁਆਰੇ ਵਪਾਰਾਂ ਲਈ ਨਹੀਂ ਬਣੇ, ਗੁਰਦੁਆਰੇ ਪ੍ਰਚਾਰ ਲਈ ਹੈ। ਢਿੱਲ ਵਾਲੀ ਗੱਲ ਹੈ ਕਿ ਜਿਹੜੀ ਢਿੱਲ ਨਹੀਂ ਦਿੱਤੀ ਜਾਂਦੀ ਕਿਸੇ ਗੱਲ 'ਚ ਜਾਂ ਇੰਨੀ ਕੁ ਢਿੱਲ ਦਿੱਤੀ ਜਾਏ, ਉਹਦੇ ਆਪਦੇ ਮਸਲੇ ਆ। ਪਿਛਲੇ ਦੋ ਸਾਲਾਂ ਦਾ ਤਜਰਬਾ ਹੈ। ਸਿਹਤ ਵਾਲੀ ਗੱਲ ਨੂੰ ਅੰਦਰ ਥਾਂ ਦਿੱਤੀ ਗਈ ਵੀ ਸਿਹਤ ਨਾਲ ਸੰਬੰਧਿਤ ਅੰਦਰ ਜਿਹੜੀਆਂ ਪ੍ਰਦਰਸ਼ਨੀਆਂ ਜਾਂ ਤੰਬੂ ਜਿਹੜੇ ਆ ਲੱਗ ਸਕਦੇ ਆ। ਉਹਦੇ 'ਚ ਕੀ ਹੋਇਆ ਫਿਰ ਅੱਗੇ ਜਿਹੜੇ ਭਾਰ ਘਟਾਉਣ ਵਾਲੀਆਂ ਜਾਂ ਹੋਰ ਇਸ ਤਰ੍ਹਾਂ ਦੇ ਕੋਈ ਹੋਰ ਰੋਗ ਹੈ ਉਹਨਾਂ ਦੀਆਂ ਮਸ਼ਹੂਰੀਆਂ ਲਈ ਬੀਬੀਆਂ ਦੇ ਘੱਟ ਕੱਪੜੇ ਵਾਲੀਆਂ ਤੇ ਵੱਡੀਆਂ ਵੱਡੀਆਂ ਤਸਵੀਰਾਂ ਲਾ ਕੇ ਆਪਣੇ ਪ੍ਰੋਡਕਟ ਵਜਨ ਘਟਾਓ ਜਾਂ ਹੋਰ ਐਸੀਆਂ ਸੁੰਦਰਤਾ ਵਾਲੀਆਂ ਜਾਂ ਹੋਰ ਐਸੀਆਂ ਗੱਲਾਂ ਕਰ ਕਰਕੇ ਉੱਥੇ ਆਪਦੇ ਪ੍ਰੋਡਕਟਾਂ ਦੀ ਮਸ਼ਹੂਰੀ ਜਾਂ ਇਸ ਕਦਰ ਬਹੁਤਾਤ 'ਚ ਜਿਹੜੀਆਂ ਦੁਕਾਨਾਂ ਲੱਗੀਆਂ। ਉਹ ਸਾਨੂੰ ਈਵਨ ਖੁਦ ਆ ਕੇ ਸੰਗਤਾਂ ਨੇ, ਸਭ ਤੋਂ ਵੱਧ ਬਹਾਦਰਪੁਰ ਪਿੰਡ ਦੀ ਸੰਗਤ ਨੇ ਸਾਨੂੰ ਕਿਹਾ ਕਿ ਇਹ ਤੁਰੰਤ ਬੰਦ ਹੋਣੀਆਂ ਚਾਹੀਦੀਆਂ। ਸੋ ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਕੇ ਚੀਜ਼ਾਂ 'ਚ ਸਖਤੀ ਕਰਨੀ ਪੈਂਦੀ, ਜਿਹਦੇ 'ਚ ਸਿਹਤ ਵਾਲੇ ਮਸਲੇ 'ਚ ਇਸ ਵਾਰ ਸਖਤੀ ਹੈ ਕਿ ਸਿਹਤ ਨਾਲ ਸੰਬੰਧਿਤ ਨਿਰੋਲ ਕੋਈ ਤੁਸੀਂ ਜਾਗਰੂਕਤਾ ਕੈਂਪ ਲਾਉਣਾ ਹੈ, ਤੁਸੀਂ ਕੋਈ ਫਸਟ ਜਿਹੜੀ ਆ ਉਹ ਮੈਡੀਕਲ ਏਡ ਦਾ ਕੋਈ ਤੁਸੀਂ ਪ੍ਰਬੰਧ ਉੱਥੇ ਕਰਨਾ ਹੈ, ਤੁਸੀਂ ਕੋਈ ਇਲਾਜ ਉੱਥੇ ਕਰਨਾ ਕਿਸੇ ਬਿਮਾਰ ਦਾ, ਤੁਸੀਂ ਕੋਈ ਆਪਦੀ ਇਸ ਤਰ੍ਹਾਂ ਦੀ ਮਸ਼ਹੂਰੀ ਨਹੀਂ ਕਰਨੀ ਜਾਂ ਖੂਨਦਾਨ ਕੈਂਪ ਲਾਉਣਾ, ਉੱਦਾਂ ਦੀਆਂ ਲਈ ਥਾਂ ਹੈਗੀ ਆ ਆਲਰੇਡੀ ਲੱਗ ਰਹੇ ਪਿਛਲੇ ਦੋ ਸਾਲ ਤੋਂ, ਇਸ ਵਾਰ ਵੀ ਲੱਗਣੇ ਆ। ਸੋ ਉਸੇ ਤਰ੍ਹਾਂ ਕਿਤਾਬਾਂ ਦੀ ਉੱਥੇ ਗੱਲ ਹੋਈ ਕਿ ਉੱਥੇ ਇਤਿਹਾਸ ਨਾਲ ਸੰਬੰਧਿਤ ਕਿਤਾਬਾਂ ਲੱਗ ਸਕਦੀਆਂ, ਪਰ ਉਹਦੇ 'ਚ ਹੀ ਪਿਛਲੇ ਸਾਲ ਵੀ ਇਹ ਦੇਖਿਆ ਕਿ ਉੱਥੇ ਕਿੰਨੀਆਂ ਹੀ ਨਾਸਤਿਕਤਾ ਵਾਲੀਆਂ ਜਾਂ ਹੋਰ ਇਸ਼ਕ ਮਜਾਜੀ ਵਾਲੀਆਂ ਐਸੀਆਂ ਕਿਤਾਬਾਂ ਉੱਥੇ ਲੱਗੀਆਂ। ਸੋ ਉਹਦੇ ਕਰਕੇ ਫਿਰ ਕਿਤਾਬਾਂ 'ਚ ਵੀ ਇਸ ਵਾਰ ਸਖਤੀ ਹੈ। ਸੋ ਉਹ ਤੋਂ ਬਿਨਾਂ ਖੇਤੀ ਵਾਲੇ ਮਸਲੇ ਆ, ਹਨਾ, ਖੇਤੀਬਾੜੀ 'ਚ ਜਿਹੜੀ ਹੁਣ ਵੱਡੀ ਮਸ਼ੀਨਰੀ ਹੈ, ਐਸੇ ਕਰਕੇ ਉਹਨੂੰ ਬਾਹਰ ਉਹਦੇ ਲਈ ਥਾਂ ਪ੍ਰਬੰਧ ਕੀਤਾ ਜਾਂਦਾ, ਅੰਦਰ ਨਹੀਂ ਕੀਤਾ ਜਾਂਦਾ। ਸੋ ਉਸ ਤੋਂ ਬਿਨਾਂ ਕਕਾਰਾਂ ਵਾਲਾ ਮਸਲਾ ਹੈ। ਕਕਾਰਾਂ ਦੇ ਵਿੱਚ ਵੀ ਕਕਾਰਾਂ ਦੇ ਨਾਂ ਹੇਠ ਅਸੀਂ ਦੇਖਿਆ ਕਿ ਪਹਿਲੇ ਸਾਲ ਕਿੰਨੀਆਂ ਹੀ ਚੀਜ਼ਾਂ ਉਂਗਲਾਂ 'ਚ ਪਾਉਣ ਵਾਲੇ ਸ਼ਾਂਪਾਂ, ਛੱਲੇ, ਗਲਾਂ 'ਚ ਪਾਉਣ ਵਾਲੀਆਂ ਚੇਨਾਂ, ਜਿਹੜੇ ਉਹ ਲਿਸ਼ਕਵੇਂ ਚਮਕੀਲੇ ਕੜੇ ਆ, ਸਰਬਲੋ ਦੀ ਬਜਾਏ ਉਸ ਤਰ੍ਹਾਂ ਦੇ ਕੜੇ, ਤੇ ਇੰਨੀਆਂ ਜਿਹੜੀਆਂ ਜੁਰਾਬਾਂ, ਦਸਤਾਨੇ, ਹੋਰ ਕੱਪੜੇ, ਬੀਬੀਆਂ ਦੇ ਕੱਪੜੇ, ਕਿੰਨਾ ਕੁਛ ਉਹ ਆਇਆ ਜਿਹੜਾ ਬਿਲਕੁਲ ਹੀ ਅੰਦਰ ਕਕਾਰਾਂ ਦੇ ਨਾਂ ਹੇਠ ਉਹ ਕਿਸ ਤਰ੍ਹਾਂ ਪ੍ਰਵਾਨ ਹੋ ਸਕਦਾ। ਸੋ ਇਸ ਕਰਕੇ ਕਕਾਰਾਂ 'ਚ ਵੀ ਕੀ ਰੱਖਿਆ ਜਾ ਸਕਦਾ ਉਹਦੀਆਂ ਬਿਲਕੁਲ ਲਿਖਤੀ ਸਾਰਾ ਕੁਝ ਤੈਅ ਹੋਇਆ ਹੋਇਆ ਤੇ ਉਹ ਸਟ੍ਰਿਕਟਲੀ ਉੱਥੇ ਫੋਲੋ ਕੀਤਾ ਜਾਂਦਾ। ਸੋ ਉਸ ਤੋਂ ਬਿਨਾਂ ਹੁਣ ਸਾਨੂੰ ਇਹ ਢਿੱਲਾਂ ਵਾਲੇ ਮਸਲੇ 'ਚ ਨਹੀਂ ਭੁੱਲਣਾ ਚਾਹੀਦਾ ਕਿ ਢਿੱਲਾਂ ਕਰਕੇ ਹੀ ਇਹ ਸਾਰਾ ਮਾਹੌਲ ਇੱਥੇ ਤੱਕ।